ਪਿਆਰ ਨਾਲ ਯਾਰ, ਐ ਨਾ ਕਰੋ।
ਹੈਲੋ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਮੈਂ ਗੋਪੀ ਬੋਲਦਾ ਹਾਂ ਨਾ। ਮੇਰੀ ਗੱਲ ਭਰਾ ਬਣ ਕੇ ਸਾਰੇ ਜਣੇ ਸੁਣਿਓ, ਕਿਉਂਕਿ ਪ੍ਰੀਤ ਮੇਰਾ ਭਰਾ ਵਾ। ਹੁਣ ਮੈਂ ਇੱਕ ਚੀਜ਼ ਸਾਰੇ ਕਮੇਟੀ ਨੂੰ ਬੋਲ ਦੇਣਾ ਲਾਈਵ ਕਿ ਤਮਾਸ਼ਾ ਨਾ ਦਿਖਾਓ, ਕਬੱਡੀ ਨੂੰ ਕਬੱਡੀ ਰਹਿਣ ਦਿਓ। ਕੋਈ ਕਹਿੰਦਾ ਭਲਵਾਨ ਪ੍ਰੀਤ ਤੋਂ ਡਰਦਾ, ਕੋਈ ਕਿਸੇ ਨੂੰ ਕਹਿੰਦਾ। ਮੈਂ ਉਹਦੇ ਬਰਖਲਾਫ ਕਿਹੜੀ ਗੱਲੋਂ ਮੈਚ ਨਹੀਂ ਖੇਡਦਾ? ਮੈਂ ਇਸ ਕਰਕੇ ਮੈਚ ਨਹੀਂ ਖੇਡਦਾ ਕਿ ਉਂਗਲਾਂ ਵਾਲਿਆਂ ਨੇ ਉਂਗਲਾਂ ਲਾ ਕੇ ਗਾਂਹ ਜਾਣੀਆਂ, ਪੈਣੀ ਕਿਹਦੇ ਤੇ ਆ? ਠੀਕ ਆ? ਮੈਂ ਮੈਚ ਖੇਡਣੇ ਆ, ਮੈਂ ਜਿੱਦਾਂ ਆ ਤੁਸੀਂ ਤਮਾਸ਼ਾ ਵੇਂਹਦੇ ਜੇ ਸਾਡਾ। ਕਬੱਡੀ ਵੇਖਣੀ, ਕਬੱਡੀ ਖਿਡਾਓ, ਤਮਾਸ਼ਾ ਕਿਉਂ ਵੇਂਹਦੇ ਜੇ ਕਿਸੇ ਦਾ? ਇੱਕ ਤੁਸੀਂ ਰੈਫਰੀਆਂ ਦੇ ਗਲਾਂ 'ਚ ਪੈਂਦੇ ਜੇ, ਪੱਗਾਂ ਵਾਲਿਆਂ ਬੰਦਿਆਂ ਦੇ। ਇਹਨੂੰ ਗੇਮ ਰਹਿਣ ਦਿਓ। ਜੇ ਗੇਮ ਆ, ਗੇਮ ਰਹਿਣ ਦਿਓ ਇਹਨੂੰ। ਕਿਉਂ ਕਰਦੇ ਜੇ ਇਦਾਂ? ਉਹਨੇ ਮੇਰਾ ਕੀ ਮਾੜਾ ਕੀਤਾ, ਮੈਂ ਉਹਦਾ ਕੀ ਮਾੜਾ ਕੀਤਾ? ਕੀਤਾ ਕਿਸੇ ਨੇ ਮਾੜਾ ਇੱਥੇ? ਮੇਰੇ ਭਰਾ, ਗੇਮ ਨੂੰ ਦੋ, ਨਾ ਮੈਂ ਉਹਦੇ ਤੋਂ ਡਰਦਾ, ਨਾ ਮੇਰੇ ਤੋਂ ਉਹ ਡਰਦਾ, ਠੀਕ ਹੈ? ਕਿਉਂਕਿ ਮੈਂ ਮੈਚ ਤਾਂ ਨਹੀਂ ਖੇਡਦਾ, ਮੇਰਾ ਭਰਾ ਵਾ। ਕਿ ਇਹ ਚ ਕਿੰਤੂ ਪਰੰਤੂ ਹੈਗਾ, ਅੱਜ ਮੈਂ ਕਲੀਅਰ ਕਰਨ ਲੱਗਾ। ਮੇਰਾ ਛੋਟਾ ਵੀਰ, ਮੈਂ ਉਹਦੇ ਬਰਖਲਾਫ ਮੈਚ ਨਹੀਂ ਖੇਡਣੇ, ਨਾ ਸਾਨੂੰ ਕਮੇਟੀ ਫੋਕਸ ਕਰੇ ਖੇਡਣ ਵਾਸਤੇ। ਆਹ ਦੋ ਮੈਚ ਹੀ, ਇੱਕ 22 ਦਾ, 23 ਦਾ। ਇਹ ਤੋਂ ਬਾਅਦ ਚ ਮੈਂ ਕੋਈ ਵੀ ਪ੍ਰੀਤ ਦੇ ਬਰਖਲਾਫ ਮੈਚ ਨਹੀਂ ਖੇਡਣਾ। ਮੇਰਾ ਛੋਟਾ ਵੀਰ ਆ, ਸਾਡੇ ਚ ਜੋ ਮਰਜ਼ੀ ਹੋਇਆ, ਅੱਜ ਤੋਂ ਬਾਅਦ ਚ ਮੈਂ ਕਲੀਅਰ ਕਰ ਦੇਣਾ ਕਿ ਮੈਂ ਉਹਦੇ ਬਰਖਲਾਫ ਮੈਚ ਨਹੀਂ ਖੇਡਣਾ ਤੇ ਨਾ ਮੈਨੂੰ ਕੋਈ ਫੋਕਸ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਗਰਾਊਂਡ ਕਲੀਅਰ ਕਰ ਦਈਏ। ਓਏ ਲਾਸਟ ਦੀ ਰੇਡ।
ਲਾਸਟ kabaddi Frandipuriya Gopi ਤੇ ਮੋਟਰਸਾਈਕਲ। ਹੁਣ ਗਰਾਊਂਡ ਕਲੀਅਰ ਕਰ ਦਿਓ। ਰਣਜੋਤ ਸਰਪੰਚ, ਨਰਵੈਲ ਸਿੰਘ ਜੀ ਸਰਪੰਚ, ਪਲਵਿੰਦਰ ਸਿੰਘ ਜੀ ਆਹਲੂਵਾਲੀਆ। ਹੇ ਬੱਲੇ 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 ਬੱਲੇ।
ਪਟਾਕਾ, ਪਟਾਕਾ, ਇੱਥੇ ਰੱਖ।
ਪਟਾਕਾ, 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 ਪਟਾਕਾ।
ਪਿਆਰ ਨਾਲ। ਓਏ ਰੌਲਾ ਰੱਪਾ ਜਿਹਾ। ਪਿਆਰ
ਓ ਭੋਲਿਆ ਦੱਸ ਦੇ। ਹਾਏ ਓ ਰੱਬਾ, 100-100 ਦੇ ਨੋਟ।
ਥੋੜ੍ਹਾ ਪਿਆਰ ਨਾਲ।
100-100 ਦੇ ਨੋਟ, ਹਾਏ ਓ ਰੱਬਾ। ਇਹ ਪਿਆਰ ਝਲਕਦਾ ਛਿੰਦਿਆ, ਇਹ ਯਾਰੀਆਂ ਝਲਕਦੀਆਂ, ਇਹ ਪਿਆਰ ਝਲਕਦਾ। ਇਹ ਪੰਜਾਂ ਪੰਜਾਂ ਦੇ ਨਹੀਂ, ਇਹ ਦਸਾਂ ਦਸਾਂ ਦੇ ਨਹੀਂ, ਇਹ 100-100 ਦੇ ਨੋਟ ਹਵਾ ਦੇ ਵਿੱਚ ਉਡਾ।
ਓ ਗੁਰੂਆ, ਇਸ ਤਰ੍ਹਾਂ ਨਹੀਂ ਹੁੰਦੀ ਕਮੈਂਟਰੀ। ਗੱਲ ਸੁਣੋ ਮੇਰੇ ਵੀਰੋ, ਇਹ ਜੱਫਾ ਤੁੰਨ ਕੇ ਜੱਫਾ ਇਸ ਤਰ੍ਹਾਂ ਨਹੀਂ ਲਾਉਣ ਦਾ ਫਰਜ਼ ਹੈਗਾ। ਇਹ ਖਾੜਾ ਭੰਨ ਕੇ ਜੱਫਾ ਲਾਇਆ, ਇਹ ਜੱਫਾ ਨਹੀਂ ਹੈਗਾ। ਇਹ ਜੱਫਾ ਵੀਰ ਬਾਅਦ ਚ ਰੇਡ ਪੈ ਜੂਗੀ।
ਵੀਰ ਪਿਆਰ ਨਾਲ, ਪਿਆਰ ਨਾਲ, ਗੁਰਦੇਵ, ਗੁਰਦੇਵ ਪਿਆਰ ਨਾਲ, ਥੋੜਾ ਪਿਆਰ ਨਾਲ ਵੀਰ ਜੀ, ਥੋੜਾ ਪਿਆਰ ਨਾਲ। ਲਾਈਵ ਵਾਲੇ ਵੀਰ ਨੂੰ ਬੇਨਤੀ ਆ, ਬੰਦ ਕਰ ਦਿਓ ਜੀ।